ਇਤਿਹਾਸ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਰਿਹਾ, ਪਰ ਮੁੱਢ ਇੱਥੋਂ ਵੱਜਦਾ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਅੰਦਰ ਜਿੰਨਾ ਸਮਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿਮਰਨ ਕੀਤਾ, ਉਹਨਾਂ ਸਮਾਂ ਹੀ ਮਾਤਾ ਗੁਜਰੀ ਜੀ ਨੇ ਭੋਰੇ ਅੱਗੇ ਪਹਿਰਾ ਦਿੱਤਾ। ਬੀਬੀਓ ਨੋਟ ਰੱਖਿਓ, ਮਾਤਾ ਗੁਜਰੀ ਜੀ ਨੇ ਉਹਨਾਂ ਸਮਾਂ ਹੀ ਛੱਬੀ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਉੱਥੇ ਇਤਿਹਾਸ ਲਿਖਿਆ ਹੋਇਆ, ਇੰਨਾ ਸਮਾਂ ਪਹਿਰਾ ਦਿੱਤਾ ਹੈ। ਤੇ ਮੈਂ ਸਟੇਜ ਉੱਤੇ ਬੇਨਤੀ ਕਰਦਾ ਰਹਿੰਦਾ, ਜੇ ਔਰਤ ਮਰਦ ਦਾ ਸਾਥ ਦੇਵੇ, ਮਰਦ ਹਰ ਮਿਸ਼ਨ ਵਿੱਚ ਕਾਮਯਾਬੀ ਹਾਸਲ ਕਰਦਾ ਹੈ, ਤੇ ਜੇ ਪਰਿਵਾਰ ਹੀ ਸਾਥ ਨਾ ਦੇਵੇ, ਜੇ ਆਪਣੀ ਔਰਤ ਹੀ ਸਾਥ ਨਹੀਂ ਦਿੰਦੀ, ਤੇ ਮਰਦ ਕਿਸੇ ਮਿਸ਼ਨ 'ਚ ਕਾਮਯਾਬ ਨਹੀਂ ਹੋ ਸਕਦਾ। ਇਹ ਗੱਲਾਂ ਜਿਹੜੀਆਂ ਨਾਲ ਨਾਲ ਤੁਸੀਂ ਚੇਤੇ ਰੱਖਿਆ ਕਰੋ। ਸਤਿਗੁਰਾਂ ਨੇ ਬੰਦਗੀ ਕੀਤੀ, ਸਿਮਰਨ ਕੀਤਾ, ਸਿਦਕ ਕਿੱਡਾ ਵੱਡਾ ਹੈ। ਚੌਂਤੀ ਸਾਲ ਹੋ ਗਏ ਆ ਸ਼ਾਦੀ ਹੋਈ ਨੂੰ ਤੇ ਅਜੇ ਤੱਕ ਧੀ ਪੁੱਤਰ ਨਹੀਂ ਪੈਦਾ ਹੋਇਆ। ਸਾਡੇ ਕੀ ਹਾਲਾਤ? ਸ਼ਾਦੀ ਹੋ ਜੇ ਕਿਸੇ ਜੋੜੇ ਦੀ, ਸਾਲ ਦੋ ਸਾਲ ਧੀ ਪੁੱਤਰ ਨਾ ਪੈਦਾ ਹੋਵੇ, ਅਕਸਰ ਅਸੀਂ ਜਾ ਕੇ ਡਾਕਟਰਾਂ ਦੇ ਚੱਕਰ ਲਾਉਨੇ ਆ। ਜੇ ਡਾਕਟਰਾਂ ਕੋਲੋਂ ਕੋਈ ਗੱਲ ਨਾ ਬਣਦੀ ਦਿਸੇ ਤੇ ਫਿਰ ਪਖੰਡੀਆਂ ਦੇ ਡੇਰਿਆਂ ਵਿੱਚ ਆਪਣਾ ਸਭ ਕੁਝ ਲੁਟਾ ਕੇ ਤੇ ਆਖਰ ਨਿੰਮੋ ਝੂਣੇ ਹੋ ਕੇ ਘਰ ਨੂੰ ਆ ਜਾਂਦੇ ਆ। ਅੱਜ ਸਾਡੇ ਇਹ ਹਾਲਾਤ ਹੈ। ਚੌਂਤੀ ਸਾਲ ਧੰਨ ਮਾਤਾ ਗੁਜਰੀ ਜੀ ਨੇ ਸਿਦਕ ਰੱਖਿਆ, ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਵਾਰ ਵੀ ਹੌਕਾ ਨਹੀਂ ਲਿਆ, ਮਾਤਾ ਗੁਜਰੀ ਜੀ ਨੇ ਵੀ ਮਨ ਵਿੱਚ ਗਿਲਾ ਨਹੀਂ ਕੀਤਾ। ਤੇ ਜੇ ਚੌਂਤੀਆਂ ਸਾਲਾਂ ਬਾਅਦ ਵਾਹਿਗੁਰੂ ਨੇ ਕਿਰਪਾ ਕੀਤੀ, ਪੁੱਤਰ ਪੈਦਾ ਹੋਇਆ, ਪ੍ਰਗਟ ਹੋਇਆ, ਤੇ ਕਿਹੜਾ ਪੁੱਤਰ ਆਇਆ? ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ
ਆਪੇ ਗੁਰ ਚੇਲਾ।
ਐਸੇ ਮਹਾਨ ਗੁਰੂ ਪਟਨਾ ਸ਼ਹਿਰ ਦੀ ਧਰਤੀ ਅੰਦਰ ਪ੍ਰਗਟ ਹੁੰਦੇ ਨੇ। ਤੇ ਚੇਤੇ ਰੱਖਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਦੋਂ ਅਸਾਮ, ਢਾਕੇ, ਬੰਗਾਲ ਦੀਆਂ ਸੰਗਤਾਂ ਨੂੰ ਪ੍ਰਚਾਰ ਕਰ ਰਹੇ ਆ। ਅਖੀਰ ਉੱਥੋਂ ਆਏ, ਪਟਨਾ ਸ਼ਹਿਰ ਦੀ ਧਰਤੀ ਅੰਦਰ ਆਣ ਕੇ ਲਾਲ ਦਾ ਮੱਥਾ ਚੁੰਮਿਆ, ਪਿਆਰ ਦਿੱਤਾ, ਨਾਮ ਰੱਖਿਆ ਗੋਬਿੰਦ ਰਾਏ। ਤੇ ਗੋਬਿੰਦ ਰਾਏ ਵਾਸਤੇ ਇੱਕ ਧਰਤੀ ਦੀ ਚੋਣ ਕਰਨ ਲੱਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਿੱਥੇ ਇਹਨਾਂ ਦਾ ਵੱਡਾ ਕੇਂਦਰ ਬਣਾਇਆ ਜਾਏ, ਜਿੱਥੇ ਇਹਨਾਂ ਰਹਿਣਾ ਉਹ ਧਰਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ? ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਾੜਾਂ ਦੀ ਗੋਦ ਵਿੱਚ ਇੱਕ ਪਿੰਡ ਦੀ ਚੋਣ ਕੀਤੀ ਜਿਹਦਾ ਪਹਿਲਾ ਨਾਂ ਹੈ ਮਾਖੋਵਾਲ। ਇਹ ਮੈਂ ਗਹਿਰਾ ਸਬਜੈਕਟ ਤੁਹਾਡੇ ਨਾਲ ਸ਼ੁਰੂ ਕਰ ਲਿਆ, ਪਰ ਕੀਤਾ ਪਤਾ ਕਿਉਂ ਹੈ? ਸਭ ਤੋਂ ਪਹਿਲਾਂ ਬੁਲਾਰਾ ਸਟੇਜ ਉੱਤੇ ਆਣ ਕੇ ਸੰਗਤ ਦੇ ਚਿਹਰਿਆਂ ਵੱਲ ਨੂੰ ਵੇਖਦਾ ਵੀ ਇਹ ਸੁਣਨ ਵਾਲੇ ਆ ਕਿ ਰੌਲੇ ਗੌਲੇ ਵਾਲੇ ਆ। ਸਭ ਤੋਂ ਪਹਿਲਾਂ ਉਹ ਫੈਸਲਾ ਕਰਦਾ ਆਪਣੇ ਮਨ ਦੇ ਨਾਲ ਵੀ ਮੈਂ ਕਿਹੋ ਜਿਹੀ ਗੱਲ ਸਟੇਜ ਉੱਤੋਂ ਸ਼ੁਰੂ ਕਰਾਂ। ਇਹ ਕਿੰਨੇ ਕੁ ਸਿਆਣੇ ਸਰੋਤੇ ਬੈਠੇ ਆ? ਆ ਲੈ ਲਓ ਮਾਇਆ, ਬੀਬੀ ਜੀ ਕੋਲੋਂ ਪੁੱਛ ਲਿਆ ਕਰੋ। ਆ ਬਹੁਤ ਸਾਰੀ ਮਾਇਆ ਤੁਸੀਂ ਭੇਜ ਰਹੇ ਹੋ। ਮੈਂ ਹੱਥ ਜੋੜ ਕੇ ਇੱਕ ਬੇਨਤੀ ਕਰਾਂਗਾ, ਥੋੜੀ ਜਿਹੀ ਮੇਰੀ ਆਦਤ ਵੀ ਹੈ, ਅੱਗੇ ਹੋ ਕੇ ਮੈਂ ਨਾਮ ਪੁੱਛਾਂਗਾ। ਕਈ ਵਾਰੀ ਮੈਨੂੰ ਸੁਣਦਾ ਨਹੀਂਗਾ, ਇੱਥੇ ਸਪੀਕਰ ਦੀ ਆਵਾਜ਼ ਜ਼ਿਆਦਾ ਹੈ। ਤੇ ਜੇ ਤੁਸੀਂ ਭਾਵਨਾ ਨਾਲ ਅਰਦਾਸ ਕਰਾਉਂਦੇ ਹੋ ਤੇ ਤੁਸੀਂ ਇੱਥੇ ਮਾਇਆ ਰੱਖ ਜੋਗੇ, ਢਾਡੀ ਕਲਾ ਦਾ ਸਤਿਕਾਰ ਹੈ। ਮੈਂ ਤੁਹਾਡੀ ਸਾਂਝੇ ਤੌਰ ਤੇ ਅਰਦਾਸ ਸਾਰਿਆਂ ਦੀ ਕਰਾਂਗਾ। ਮਹਾਰਾਜ ਜੋ ਕੋਈ ਮੰਗ ਰਿਹਾ ਤੁਹਾਡੇ ਚਰਨਾਂ ਵਿੱਚ ਆਣ ਕੇ ਸਤਿਕਾਰ ਭੇਟਾ ਰੱਖ ਕੇ ਉਹਦੀ ਝੋਲੀ ਵਿੱਚ ਰਹਿਮਤਾਂ ਪਾ ਕੇ ਨਵਾਜਿਓ। ਸਾਰੀ ਸੰਗਤ ਕਹਿ ਦਿਓ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਕਵੀਸ਼ਰ ਸੰਦੀਪ ਸਿੰਘ ਜੀ ਮਹਿਮਾ ਆਪਣੇ ਪੁੱਤਰ ਅਰਮਾਨਦੀਪ ਸਿੰਘ ਦੀ ਚੜ੍ਹਦੀ ਕਲਾ ਵਾਸਤੇ, ਭਤੀਜਾ ਸੁਖਮਨਜੀਤ ਸਿੰਘ ਜੀ ਕੈਨੇਡਾ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਪੀ ਆਰ ਵਾਸਤੇ ਅਰਦਾਸ ਕਰਦੇ। ਵੀਰ ਪ੍ਰਭਦੀਪ ਸਿੰਘ ਜੀ ਯੂਕੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ, ਉਹਨਾਂ ਨੇ ਬਹੁਤ ਵੱਡਾ ਸਤਿਕਾਰ ਮਾਣ ਭੇਜਿਆ, ਮਨ ਵਾਲਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਬਾਬਾ ਜੀ ਰਹਿਮਤ ਕਰਨ, ਚੜ੍ਹਦੀ ਕਲਾ ਬਖਸ਼ਣ, ਹਾਜ਼ਰੀ ਦਰ ਪ੍ਰਵਾਨ। ਸੁਣੋ, ਲੜੀ ਨਾ ਟੁੱਟਾਂ ਟੁੱਟਣ ਦੇਵਾਂ, ਤੁਹਾਡੇ ਚਰਨਾਂ ਵਿੱਚ ਬੇਨਤੀਆਂ ਕਰਦਾ ਜਾਵਾਂ। ਸਤਿਗੁਰਾਂ ਨੇ ਚੋਣ ਕੀਤੀ, ਇੱਕ ਪਿੰਡ ਵਸਾਉਣ ਲੱਗੇ। ਸ਼ਾਇਦ ਜੇ ਕੋਈ ਸਾਨੂੰ ਕਹਿ ਦੇਣਾ, ਆਪਾਂ ਬੈਠੇ ਸਾਰੇ ਗੁਰਮੁਖ ਪਿਆਰੇ ਆ, ਸਾਨੂੰ ਕੋਈ ਕਹਿ ਦੇ ਅੱਗੇ ਮਾਈਕ ਕਰਕੇ ਕਿ ਭਾਈ ਸਾਹਿਬ ਦਾੜੇ ਵਾਲੇ ਹੋ, ਦਸਤਾਰ ਵਾਲੇ ਹੋ, ਗਾਤਰੇ ਵਾਲੇ ਹੋ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੋ, ਪਰ ਇਹ ਦੱਸੋ ਵੀ ਜਿੱਥੇ ਖਾਲਸਾ ਪ੍ਰਗਟ ਹੋਇਆ ਉਹਦੇ ਤਿੰਨ ਨਾਮ ਹੈ ਉਸ ਧਰਤੀ ਦੇ, ਕਿਹੜੇ ਕਿਹੜੇ ਆ ਦੱਸੋ। ਤਾਂ ਸਾਡੇ ਵਿੱਚੋਂ ਬਹੁਤਿਆਂ ਨੇ, ਨੱਬੇ ਪਰਸੈਂਟ ਵੀਰਾਂ ਨੇ ਭੈਣਾਂ ਨੇ ਕਹਿਣਾ ਵੀ ਕਿਸੇ ਢਾਡੀ ਨੂੰ ਪੁੱਛੋ ਜੀ, ਕਿਸੇ ਰਾਗੀ ਨੂੰ ਪੁੱਛੋ, ਸਾਨੂੰ ਥੋੜਾ ਪਤਾ ਹੈ। ਇੱਥੇ ਆ ਕੇ ਇੱਕ ਕਮੀ ਜੀ ਮਹਿਸੂਸ ਹੁੰਦੀ ਵੀ ਜਾਂ ਸੁਣਾਉਣ ਵਾਲਿਆਂ ਵਿੱਚ ਕੋਈ ਕਸਰ ਹੈ ਤੇ ਜਾਂ ਸੁਣਨ ਵਾਲਿਆਂ ਵਿੱਚ ਕਸਰ ਹੈ। ਮੈਂ ਬੇਨਤੀ ਇਹ ਕਰ ਰਿਹਾ, ਪਹਿਲਾ ਨਾਂ ਸੀ ਮਾਖੋਵਾਲ, ਦੂਜਾ ਨਾਮ ਰੱਖਿਆ ਚੱਕ ਨਾਨਕੀ। ਚੱਕ ਨਾਨਕੀ ਪਤਾ ਕਿਉਂ ਰੱਖਿਆ? ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਤਿਕਾਰਯੋਗ ਮਾਤਾ ਜੀ ਦਾ ਨਾਮ ਮਾਤਾ ਨਾਨਕੀ ਜੀ ਹੈ, ਤੇ ਆਪਣੀ ਮਾਂ ਦੇ ਨਾਮ ਉੱਤੇ ਪਿੰਡ ਨੂੰ ਵਸਾਇਆ। ਇਹ ਸਿਆਣੇ ਬੱਚਿਆਂ ਦੀ ਨਿਸ਼ਾਨੀ ਹੈ, ਨੇਕ ਬੱਚਿਆਂ ਦੀ ਨਿਸ਼ਾਨੀ ਹੈ। ਜਿਉਂਦੇ ਹੋਣ ਮਾਪੇ ਤੇ ਕੋਈ ਪਲਾਟ, ਕੋਈ ਮਕਾਨ, ਕੋਈ ਦੁਕਾਨ, ਕੋਈ ਜ਼ਮੀਨ ਖਰੀਦਣ ਤੇ ਆਪਣੇ ਮਾਪਿਆਂ ਦੇ ਨਾਮ ਉੱਤੇ ਰਜਿਸਟਰੀ ਕਰਾਉਂਦੇ। ਤੇ ਹੁਣ ਤੇ ਦੁਹਾਈ ਰੱਬ ਦੀ, ਆ ਮੋਬਾਈਲ ਉੱਤੇ ਆ ਰਹੀ ਸੀ ਇੱਕ ਤਸਵੀਰ, ਪਿਓ ਚੜ੍ਹਾਈ ਕਰ ਗਿਆ, ਉਹਨੂੰ ਕਚਹਿਰੀ 'ਚ ਖੜ ਕੇ ਕੁਰਸੀ ਤੇ ਬਿਠਾਇਆ ਹੋਇਆ ਤੇ ਉਹਦੇ ਅੰਗੂਠਾ ਹੱਥ ਵਿੱਚ ਫੜ ਕੇ ਤੇ ਪੁੱਤ ਕਾਗਜ਼ਾਂ ਉੱਤੇ ਲਾਈ ਜਾ ਰਿਹਾ, ਭੋਲਿਆ ਤੇਰੀ ਹੈ, ਕੌਣ ਲੈ ਜਾਏਗਾ ਤੇਰੇ? ਪਰ ਕਿਉਂ ਜਲੂਸ ਕੱਢ ਰਿਹਾ ਪੂਰੀ ਦੁਨੀਆ ਦੇ ਸਾਹਮਣੇ? ਮਰਿਆ ਹੋਇਆ ਬਾਪ ਉਹਨੂੰ ਕਚਹਿਰੀ ਵਿੱਚ ਖੜ ਕੇ ਕੁਰਸੀ ਉੱਤੇ ਬਿਠਾ ਕੇ ਉਹਦਾ ਅੰਗੂਠਾ ਹੱਥ ਵਿੱਚ ਫੜ ਕੇ ਕਾਗਜ਼ਾਂ ਉੱਤੇ ਲਾਈ ਜਾ ਰਿਹਾ ਹੈ। ਕੀ ਸਾਬਤ ਕਰਨਾ ਚਾਹੁੰਦਾ? ਅੱਜ ਦਾ ਬੱਚਾ ਕਿੱਧਰ ਨੂੰ ਚਲਿਆ ਗਿਆ? ਮੈਂ ਬੇਨਤੀ ਕਰ ਰਿਹਾ, ਸਤਿਗੁਰਾਂ ਨੇ ਆਪਣੀ ਮਾਂ ਦੇ ਨਾਮ ਉੱਤੇ ਇਸ ਪਿੰਡ ਦਾ ਨਾਮ ਰੱਖਿਆ ਚੱਕ ਨਾਨਕੀ। ਤੇ ਜ਼ਮੀਨ ਕਿਹਦੇ ਕੋਲੋਂ ਖਰੀਦੀ ਖਰੀਦੀ ਹੈ? ਰਾਜਾ ਦੀਪ ਚੰਦ, ਗੜਵਾਲ ਦਾ ਰਾਜਾ, ਉਹਨੂੰ ਸਤਾਈ ਸੌ ਸੋਨੇ ਦੀਆਂ ਮੋਹਰਾਂ ਦੇ ਕੇ ਮਹਾਰਾਜ ਨੇ ਧਰਤੀ ਖਰੀਦੀ ਹੈ। ਤੇ ਸਾਧ ਸੰਗਤ, ਉਸ ਧਰਤੀ ਅੰਦਰ ਆਨੰਦਮਈ ਚੋਜ ਕਰਦੇ ਆ ਸਤਿਗੁਰੂ ਉਪਦੇਸ਼ ਦਿੰਦੇ ਆ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਮਹਾਰਾਜ ਕਹਿੰਦੇ ਨਾ ਕਿਸੇ ਨੂੰ ਡਰਾਓ ਤੇ ਨਾ ਕਿਸੇ ਕੋਲੋਂ ਡਰੋ। ਸੱਚੇ ਪਾਤਸ਼ਾਹ ਇਹ ਉਪਦੇਸ਼ ਦਿੰਦੇ ਆ। ਇੰਨੇ ਚਿਰ ਨੂੰ ਆਉਂਦੇ ਆ ਬਾਲਾ ਪ੍ਰੀਤਮ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਪਟਨੇ ਨੂੰ ਛੱਡ ਕੇ ਆਨੰਦਪੁਰ ਸਾਹਿਬ ਵੱਲ ਨੂੰ ਆ ਰਿਹਾ। ਅਜੇ ਉਹਦਾ ਨਾਮ ਆਨੰਦਪੁਰ ਸਾਹਿਬ ਨਹੀਂ ਰੱਖਿਆ, ਪਰ ਮੈਂ ਸਤਕਾਰ ਤੌਰ ਤੇ ਸ਼ਬਦ ਵਰਤ ਰਿਹਾ। ਚਲੋ ਇਹ ਗੱਲ ਕਹਿ ਲਈਏ ਕਿ ਚੱਕ ਨਾਨਕੀ ਵਾਲੇ ਪਾਸੇ ਨੂੰ ਆਏ, ਪੌਣੇ ਦੋ ਸਾਲ ਲੱਗੇ। ਜਦੋਂ ਸਾਹਮਣੇ ਆਣ ਕੇ ਰੱਥ ਰੁਕਿਆ, ਮਾਂ ਨੇ ਕੰਨ ਵਿੱਚ ਇੱਕ ਗੱਲ ਕਹੀ, ਮੇਰੇ ਲਾਲ ਆਓ ਸਾਹਮਣੇ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬੈਠੇ।
ਜਾਇਓ, ਪਰਕਰਮਾ ਕਰਕੇ ਤੇ ਸਾਹਮਣੇ ਮੱਥਾ ਟੇਕਿਓ। ਪਹਿਲੀ ਉਸਤਾਦ ਬੱਚੇ ਦੀ ਮਾਂ ਹੈ। ਮਾਂ ਬਾਣੀ ਪੜ੍ਹਦੀ ਹੈ, ਮਾਂ ਗੁਰਦੁਆਰਾ ਸਾਹਿਬ ਆਉਂਦੀ ਹੈ, ਮਾਂ ਦੋਵੇਂ ਵੇਲੇ ਸਤਿਗੁਰਾਂ ਦੇ ਚਰਨਾਂ ਵਿੱਚ ਖਲੋ ਕੇ ਅਰਦਾਸ ਕਰਦੀ ਹੈ ਤੇ ਬੱਚਾ ਵੀ ਉਹੋ ਜਿਹਾ ਹੋਵੇਗਾ, ਭਾਵੇਂ ਧੀ ਹੋਵੇ ਤੇ ਭਾਵੇਂ ਪੁੱਤਰ ਹੋਵੇ। ਤੇ ਜੇ ਮਾਂ ਸਾਰੀ ਦਿਹਾੜੀ WhatsApp ਦੀਆਂ ਹਨੇਰੀਆਂ ਲਈ ਆਉਂਦੀ ਹੈ ਨਾ, ਤੇ ਮੈਨੂੰ ਮਾਫ ਕਰ ਦਿਓ, ਪੁੱਤ ਵੱਡਾ ਹੋ ਕੇ ਬ੍ਰਹਮ ਗਿਆਨੀ ਨਹੀਂ ਬਣਨਾ, ਉਹਨੇ ਉਹੋ ਹੀ ਕਾਰਜ ਕਰੀ ਜਾਣੇ ਜਿਹੋ ਜਿਹੇ ਅਸੀਂ ਕਰ ਰਹੇ ਹਾਂ। ਮਾਂ ਸਮਝਾਇਆ, ਸਤਿਗੁਰੂ ਜੀ ਆਏ, ਬਾਪੂ ਦੀਆਂ ਪਰਿਕਰਮਾ ਕੀਤੀਆਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬਹਿ ਗਏ ਤੇ ਸਤਿਗੁਰੂ ਜੀ ਕਹਿਣ ਲੱਗੇ, ਲਾਲ ਜੀ ਦੂਰੋਂ ਚੱਲ ਕੇ ਆਇਓ, ਜੀ ਆਇਆਂ, ਕੋਈ ਸੁਣਾਓ, ਕੁਝ ਸੁਣਾਓ। ਭੂਮਿਕਾ ਥੋੜੀ ਜਿਹੀ ਲੰਬੀ ਹੋ ਰਹੀ ਹੈ ਕਿਉਂਕਿ ਇਤਿਹਾਸ ਦੀ ਰੰਭਤ ਹੈ, ਸਾਨੂੰ ਪਤਾ ਲੱਗੇ ਵੀ ਬੇਸ ਕਿੱਥੋਂ ਬਣਦਾ ਹੈ, ਮੁੱਢ ਕਿੱਥੋਂ ਬਣਦਾ ਹੈ ਸ਼ਹੀਦੀ ਦਾ, ਉੱਥੋਂ ਕਿਉਂ ਗਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਸਤਿਗੁਰੂ ਕਹਿੰਦੇ ਕੋਈ ਸੁਣਾਓ, ਤੇ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਦੋਵੇਂ ਹੱਥ ਜੋੜ ਕੇ ਸੰਗਤ ਵਿੱਚ ਖਲੋ ਗਏ, ਸੰਪੂਰਨ ਆਨੰਦ ਸਾਹਿਬ ਸੁਣਾਇਆ। ਚਾਲੀ ਪੌੜੀਆਂ ਆਨੰਦ ਸਾਹਿਬ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉੱਠ ਕੇ ਕਹਿੰਦੇ, ਸੰਗਤ ਜੀ ਪਹਿਲਾਂ ਸੀ ਇਹ ਮਾਖੋਵਾਲ, ਫਿਰ ਬਣ ਗਿਆ ਚੱਕ ਨਾਨਕੀ, ਅੱਜ ਇੱਥੇ ਆਨੰਦ ਭਿਆ, ਆਨੰਦ ਵਰਤਿਆ, ਆਨੰਦ ਸੁਣਿਆ, ਅੱਜ ਤੋਂ ਬਾਅਦ ਇਸ ਧਰਤੀ ਦਾ ਨਾਮ ਸ਼੍ਰੀ ਆਨੰਦਪੁਰ ਸਾਹਿਬ ਰੱਖਾਂਗੇ। ਇੱਕ ਵਾਰੀ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਉਸੇ ਆਨੰਦਾਂ ਦੀ ਪੁਰੀ ਵਿੱਚ ਮਹਾਰਾਜ ਬੈਠੇ ਹੈ ਗੁਰੂ ਤੇਗ ਬਹਾਦਰ ਸਾਹਿਬ।
ਸ਼੍ਰੀ ਵਾਹਿਗੁਰੂ ਜੀ।